ਇਨ੍ਹੀਂ ਦਿਨੀਂ Punjab ਦੇ ਨੌਜਵਾਨਾਂ ਤੇ ਲੋਕਾਂ 'ਚ ਵਿਦੇਸ਼ ਜਾਣ ਦਾ ਜਿਹੜਾ ਚਾਅ ਹੈ, ਹੋ ਸਕਦਾ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਉਹ ਫਿੱਕਾ ਪੈ ਜਾਵੇ। ਜੀ ਹਾਂ, social media ਤੇ ਇਨ੍ਹੀਂ ਦਿਨੀਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ 'ਚ ਇਸ ਬਜ਼ੁਰਗ ਦਾ ਹਾਲ ਵੇਖ ਕੇ ਹਰ ਇੱਕ ਨੂੰ ਤਰਸ ਆ ਰਿਹਾ ਹੈ। ਇਸ ਤੋਂ ਪਹਿਲਾਂ ਕਿ ਅਸੀਂ ਅੱਗੇ ਵਧੀਏ, ਤੁਸੀਂ ਵੇਖੋ ਇਹ ਵੀਡੀਓ।
ਨਿੱਕਿਆਂ ਨੇ ਘਰੋਂ ਕੱਢਤਾ?
ਉਹ ਕੱਢਿਆ, ਮੈਨੂੰ ਕੱਢਿਆ, ਨਿੱਕੇ ਨੇ ਕੱਢਿਆ ਸਭ ਨੇ।
ਨਹੀਂ, ਨਿਆਣੇ ਨਿੱਕੇ ਕਿੱਥੇ ਤੇਰੇ?
ਨਿਆਣੇ ਹੈ ਹੀ ਨਹੀਂ।
ਨੇ ਤੇ ਤੇਰੀ ਵਹੁਟੀ?
ਬਾਕੀ ਕੋਈ ਬਖਸ਼ੀ ਨਹੀਂ।
ਫੈਮਿਲੀ ਕਿੱਥੇ ਆ?
ਤਾਂ ਹੀ ਤਾਂ ਹੈਗੀ ਅੰਦਰ ਨਹੀਂ। ਉਹ ਸਾਰੀ ਉਹ ਤਾਂ ਉਧਰ ਹੈਂਦੇ, ਉਹ ਸਾਰੇ ਥਾਂ।
ਸਾਂਭਦੇ ਨਹੀਂ?
ਉਹ ਨਹੀਂ ਸਾਂਭਦੇ, ਉਹ ਕੰਮ ਤੇ ਜਾਂਦੇ, ਉਹਨੂੰ ਨਹੀਂ ਸਾਂਭਦੇ।
ਕਾਹਤੇ? ਨਸ਼ੇ ਨੁਸ਼ੇ ਕਰਦਾ ਤਾਂ ਕਰਕੇ?
ਨਸ਼ੇ ਨਹੀਂ, ਉਹ ਕਹਿੰਦੇ ਬਾਹਰੋਂ ਘਰੋਂ ਦੌੜ ਜਾ।
ਕਹਿੰਦੇ ਘਰੋਂ ਨਿਕਲ ਜਾ।
ਨਹੀਂ, ਉਹ ਮੈਂ ਜੱਕ ਦਿੰਦਾ ਸੀ, ਮੈਂ ਘਰੋਂ ਦੌੜ ਜਾਂਦਾ ਰਾਤ।
ਕਾਹਤੇ ਨੱਠਦਾ ਕਾਹਤੇ ਸੀ ਘਰੋਂ?
ਮੈਂ ਬਿਮਾਰ ਆ। ਉਹ ਤੇ ਹਸਪਤਾਲ ਲਿਆ ਸੀ।
ਹੈਂ?
ਉਹ ਜਿਹੜਾ ਹਸਪਤਾਲ ਨਹੀਂ ਜੇਲ੍ਹ ਦੇ ਪਿੱਛੇ, ਉੱਥੇ ਲਿਆ ਉਸ।
ਅੱਛਾ।
ਕਿੰਨੇ ਚਿਰ ਨਿੱਕਾ ਹੁੰਦਾ।
ਹੁਣ ਕਿੱਦਾਂ ਤੇਰੀ ਲਾਈਫ ਚੱਲਦੀ ਹੈ?
ਠੀਕ ਹੈ, ਮੈਂ ਸਹੀ ਸਹੀ ਹੈ।
ਖਾਣਾ ਪੀਣਾ ਕੁਛ?
ਨਹੀਂ, ਖਾਣਾ ਪੀਣਾ ਕੋਈ ਹੈਗਾ, ਪੈਸੇ ਪੂਸੇ ਹੈ ਕੋਈ ਨਾ।
ਦੱਸ ਦੇ। ਠੀਕ ਹੈ ਸਾਰਾ ਕੁਛ?
ਹੁਣ ਠੀਕ ਹੈ ਜੀ।
ਜਿਵੇਂ ਕਿ ਤੁਸੀਂ ਵੇਖਿਆ ਕਿ ਵੱਡੇ ਵੱਡੇ ਸੁਪਨੇ ਦੇਖ ਕੇ ਬਾਹਰ ਜਾਣ ਵਾਲੇ ਲੋਕਾਂ ਦਾ ਇੱਕ ਇਹ ਵੀ ਸੱਚ ਹੈ ਕਿ ਜਦੋਂ ਵਿਦੇਸ਼ਾਂ 'ਚ ਜਾ ਕੇ 50 ਸਾਲਾਂ ਤੋਂ ਬਾਅਦ ਵੀ ਕੁਝ ਨਹੀਂ ਬਣਦਾ ਤਾਂ ਆਪਣੇ ਵੀ ਸਾਥ ਛੱਡ ਦਿੰਦੇ ਨੇ ਤੇ ਪ੍ਰਦੇਸ਼ਾਂ 'ਚ ਫਿਰ ਕੁਝ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੁੰਦੇ ਨੇ। ਉਮੀਦ ਹੈ ਇਸ ਵੀਡੀਓ ਤੋਂ ਬਾਅਦ ਉਹਨਾਂ ਲੋਕਾਂ ਨੂੰ ਵਿਦੇਸ਼ਾਂ ਦਾ ਇਹ ਸੱਚ ਵੀ ਦਿਖਾਈ ਦੇਵੇਗਾ ਜੋ ਸਿਰਫ ਇਹੀ ਸੋਚਦੇ ਨੇ ਕਿ ਵਿਦੇਸ਼ਾਂ ਵਰਗੀ ਮੌਜ ਕਿਤੇ ਵੀ ਨਹੀਂ ਮਿਲਦੀ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।